ਹਾਂ ਹਾਂ ਐਮਐਲਏ ਸਾਹਿਬ ਵੱਲੋਂ ਮਾਨ ਸਾਹਿਬ ਨੂੰ ਸਰੋਪਾ ਦਿੱਤਾ ਜਾ ਰਿਹਾ। ਬੋਲੇ ਸੋ ਨਿਹਾਲ। ਮਾਨ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ। ਸਾਡੇ ਹਲਕੇ ਦੇ ਬਾਘਾ ਪੁਰਾਣਾ ਤੋਂ ਕਿਸਾਨ ਯੂਨੀਅਨ ਆਪਣਾ ਸੌਰੀ ਟਰੱਕ ਯੂਨੀਅਨ ਦੇ ਪ੍ਰਧਾਨ ਬਣੇ ਆ ਆਮ ਆਦਮੀ ਪਾਰਟੀ ਵੱਲੋਂ।
ਬਈ ਖਾਲਸਾ ਜੀ ਨੂੰ ਆਪਾਂ ਮਨਦੀਪ ਮਾਨ ਆ ਸਾਡੇ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਪਾਰਟੀ ਦੇ ਨਾਲ ਤੁਰਿਆ। ਜਮਾ ਤੁਸੀਂ ਕੋਟਲਿਓ ਪੁੱਛ ਕੇ ਦੇਖ ਲਿਓ, ਜਮਾ ਆਮ ਘਰ ਦਾ ਮੁੰਡਾ। ਤੇ ਜਿਹੜਾ ਆਪਾਂ ਇਸ ਵਾਰ ਬਾਘੇ ਪੁਰਾਣੇ ਕੰਮ ਕੀਤਾ, ਪਿਛਲੇ ਪੰਤਾਲੀ ਸਾਲਾਂ 'ਚ ਕਦੇ ਨਹੀਂ ਸੀ ਹੋਇਆ, ਕਿਉਂਕਿ ਆਪਣੇ ਉਸ ਯੂਨੀਅਨ ਦੇ ਉੱਤੇ, ਟਰੱਕ ਯੂਨੀਅਨ ਆ ਜਿਹੜੀ, ਇੱਕ ਸਮੇਂ ਅਠਾਰਾਂ ਸੌ ਟਰੱਕ ਹੁੰਦਾ ਸੀਗਾ ਤੇ ਬਾਘਾ ਪੁਰਾਣਾ ਦੀ ਟਰੱਕ ਯੂਨੀਅਨ ਸਭ ਤੋਂ ਵਧੀਆ ਟਰੱਕ ਯੂਨੀਅਨ ਹੁੰਦੀ ਸੀਗੀ। ਇੱਕ ਸਮੇਂ ਦੇ ਨਾਲ ਘਟਦੇ ਗਏ, ਘਟਦੇ ਗਏ, ਘਟਦੇ ਗਏ। ਅੱਜ ਆਪਣੇ ਬਾਘੇ ਪੁਰਾਣੇ ਟਰੱਕ ਯੂਨੀਅਨ ਦੇ ਵਿੱਚ ਸਿਰਫ ਚਾਰ ਤੋਂ ਪੰਜ ਸੌ ਟਰੱਕ ਰਹਿ ਗਿਆ। ਕਾਰਨ ਕੀ? ਜਿਹੜੇ ਬੰਦੇ ਉੱਥੇ ਬੈਠਦੇ ਸੀਗੇ, ਇੱਕ ਅਕਾਲੀ ਦਲ ਦਾ ਲੀਡਰ, ਇੱਕ ਕਾਂਗਰਸ ਦਾ, ਇੱਕ ਪੁਰਾਣੇ ਅਕਾਲੀ ਦਲ ਦਾ, ਇੱਕ ਪੁਰਾਣੇ ਕਾਂਗਰਸ ਦਾ, ਇੱਕ ਬੀਜੇਪੀ ਵਾਲਾ, ਇੱਕ ਬੀਜੇਪੀ ਦਾ ਪ੍ਰਧਾਨ। ਮਤਲਬ ਸਾਰੀਆਂ ਪਾਰਟੀਆਂ ਰਲ ਕੇ ਇੱਕ ਇੱਕ ਬੰਦਾ ਪਾ ਕੇ ਇਕੱਠੇ ਹੋ ਕੇ ਟਰੱਕ ਯੂਨੀਅਨ ਦੇ ਟੈਂਡਰ ਲੈ ਲੈਂਦੇ ਸੀਗੇ। ਉਦੋਂ ਬਾਅਦ ਟਰੱਕਾਂ ਵਾਲਿਆਂ ਨੂੰ ਬਚਦਾ ਹੀ ਕੁਝ ਨਹੀਂ ਸੀਗਾ। ਇੱਕ ਇੱਕ ਕਰਕੇ ਸਾਰਾ ਟਰੱਕ, ਸਾਰੇ ਦੇ ਸਾਰੇ ਬਾਘੇ ਪੁਰਾਣੇ ਦੇ ਟਰੱਕ ਵਿਕੇ। ਤੁਹਾਨੂੰ ਮੋਟੀ ਮੋਟੀ ਜੀ ਗੱਲ ਦੱਸਦੇ ਹਾਂ, ਬਾਕੀ ਆਸੇ-ਪਾਸੇ ਟਰੱਕਾਂ ਦੇ ਗੇੜੇ ਦਾ ਰੇਟ ਛਿਹੱਤਰ ਸੌ ਰੁਪਿਆ ਸੀਗਾ, ਆਪਣੇ ਬਾਘੇ ਪੁਰਾਣੇ ਪੰਤਾਲੀ ਸੌ ਰੁਪਿਆ ਚੱਲਦਾ ਹੁੰਦਾ ਸੀਗਾ। ਤੇ ਜਦੋਂ ਪਿਛਲੀ ਵਾਰ ਆਪਾਂ ਐਮਐਲਏ ਬਣੇ ਤੇ ਮੈਂ ਸਾਰਿਆਂ ਨੂੰ ਕਿਹਾ, ਮੈਂ ਕਿਹਾ ਵੀ ਮੇਰੇ ਯੂਨੀਅਨ ਦਾ ਰੇਟ ਜਿਹੜਾ ਬਾਕੀ ਦੇ ਬਰਾਬਰ ਹੋਣਾ ਚਾਹੀਦਾ। ਤਾਂ ਇਹਨਾਂ ਨੇ ਸਾਡੇ ਨਾਲ ਵਾਅਦਾ ਤਾਂ ਕਰ ਲਿਆ, ਕਹਿੰਦੇ ਪਝੱਤਰ ਛਿਹੱਤਰ ਸੌ ਰੁਪਇਆ ਦੇਵਾਂਗੇ, ਪਰ ਵਿੱਚੋਂ ਫਿਰ ਪੈਸੇ ਖਾ ਗਏ, ਫਿਰ ਨਹੀਂ ਦਿੱਤਾ, ਸਿਰਫ ਛੇ ਹਜ਼ਾਰ ਬਾਹਠ ਸੌ ਰੁਪਇਆ ਦਿੱਤਾ। ਤਾਂ ਇਸ ਵਾਰ ਆਪਾਂ ਜਿੰਨੇ ਲੀਡਰ ਸੀ, ਮਤਲਬ ਬੜੇ ਤਕੜੇ ਤਕੜੇ ਬਾਘੇ ਪੁਰਾਣੇ ਦੇ ਵਿੱਚ ਲੀਡਰ ਵੀ ਆਏ, ਐਮਐਲਏ ਵੀ ਆਏ, ਹੋਰ ਵੀ ਮੰਤਰੀ ਵੀ ਬਣੇ, ਪਰ ਉਹ ਸਾਰਿਆਂ ਤੋਂ ਯੂਨੀਅਨ ਤੋਂ ਕਬਜ਼ਾ ਨਹੀਂ ਸੀ ਛੁਡਾਇਆ ਗਿਆ। ਤੇ ਆਪਾਂ ਇਸ ਵਾਰ ਪਿਛਲੇ ਮਹੀਨੇ ਪਹਿਲੀ ਵਾਰ ਉਹਨਾਂ ਸਾਰਿਆਂ ਨੂੰ ਬਾਹਰ ਕੱਢ ਕੇ ਸਭ ਤੋਂ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਰੇਟਾਂ ਤੇ, ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਰੇਟਾਂ ਦੇ ਟੈਂਡਰ ਦਿੱਤੇ ਨੇ, ਟੈਂਡਰ ਲਏ ਨੇ ਤੇ ਬਾਹਰੋਂ ਬੰਦੇ ਲਿਆ ਕੇ ਇਹ ਜਿੰਨੇ ਲੀਡਰ ਸੀ ਜਿਹੜੇ ਪੈਸੇ ਖਾਂਦੇ ਸੀ, ਜਿਨ੍ਹਾਂ ਕੋਲ ਇੱਕ ਵੀ ਗੱਡੀ ਨਹੀਂ ਸੀ ਕਿਸੇ ਕੋਲ, ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਕੇ ਆਪਾਂ ਮਾਨ ਨੂੰ ਇਹਨੂੰ ਪ੍ਰਧਾਨ ਬਣਾਇਆ। ਤੇ ਅੱਜ ਦੀ ਡੇਟ ਦੇ ਵਿੱਚ ਟਰੱਕਾਂ ਵਾਲਿਆਂ ਨੇ, ਜਦੋਂ ਟਰੱਕ ਯੂਨੀਅਨ ਦਾ ਪ੍ਰਧਾਨ ਬਣਦਾ ਨਾ, ਡਾਂਗਾਂ ਸੋਟੇ ਰੌਲੇ ਬਹੁਤ ਪੈਂਦੇ ਨੇ, ਗੋਲੀ ਤੱਕ ਚੱਲਦੀ ਆ। ਪਰ ਪਹਿਲੀ ਵਾਰ ਹੋਇਆ ਪੰਤਾਲੀ ਸਾਲਾਂ 'ਚ ਜਦੋਂ ਆਪਾਂ ਉੱਥੇ ਪ੍ਰਧਾਨ ਬਣਾਉਣ ਗਏ ਤਾਂ ਉਹਨਾਂ ਪੰਜ ਸੱਤ ਸੌ ਬੰਦਿਆਂ ਦੇ ਵਿੱਚੋਂ ਕਿਸੇ ਵੀ ਇੱਕ ਵੀ ਬੰਦੇ ਨੇ ਉਂਗਲ ਨਹੀਂ ਚੱਕੀ। ਕਹਿੰਦੇ ਯਾਰ ਤੁਸੀਂ ਆਹ ਕੰਮ ਬਹੁਤ ਵਧੀਆ ਕੀਤਾ। ਇੱਥੋਂ ਤੱਕ ਜ਼ਰੂਰ ਕਿਹਾ ਮੈਨੂੰ, ਕਹਿੰਦੇ ਤੂੰ ਲੇਟ ਹੋ ਗਿਆ, ਤੂੰ ਪਿਛਲੇ ਸਾਲ ਸਾਡੇ ਕੋਲ ਕਿਉਂ ਨਹੀਂ ਆਇਆਗਾ।
ਪਿਆਰ ਦੇ ਨਾਲ, ਸਰਬਸੰਮਤੀ ਦੇ ਨਾਲ ਸਾਰਿਆਂ ਨੇ ਮਾਨ ਨੂੰ ਪ੍ਰਧਾਨ ਬਣਾਇਆ। ਤਾਂ ਇਹ ਬਾਹਰਲੇ ਪਿੰਡਾਂ ਦੀਆਂ ਗੱਲਾਂ ਨੇ, ਇਲਾਕੇ ਦੀਆਂ ਗੱਲਾਂ ਨੇ, ਪਿੰਡ ਘੱਟ ਪਤਾ ਲੱਗਦਾ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਵੀ ਭਾਈ ਇਹਨੂੰ ਸਰਬਸੰਮਤੀ ਨਾਲ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਇਆ, ਜਿਹੜਾ ਪੰਤਾਲੀ ਸਾਲਾਂ 'ਚ ਕਦੇ ਨਹੀਂ ਸੀ ਹੋਇਆ, ਉਹ ਆਪਾਂ ਇਸ ਵਾਰ ਉਹ ਆਪਾਂ ਕਰਕੇ ਦਿਖਾਇਆ ਏ। ਉਹਦੇ ਨਾਲ ਸਾਰੇ ਟਰੱਕਾਂ ਵਾਲੇ, ਜਿੰਨਾ ਛੇ ਸੱਤ ਸੌ ਟਰੱਕ ਵੱਧ ਗਿਆ, ਸਾਨੂੰ ਕੱਲ੍ਹ ਦੇ ਫੋਨ ਆਏ ਵੀ ਬਾਈ ਅਸੀਂ ਗੱਡੀਆਂ ਵੇਚਣ ਲੱਗੇ ਸੀਗੇ ਤੇ ਅਸੀਂ ਰੱਖ ਲਈਆਂ, ਹੁਣ ਸਾਨੂੰ ਵੱਧ ਪੈਸੇ ਮਿਲਣਗੇ, ਤਾਂ ਫਿਰ ਆਪਣੀ ਟਰੱਕ ਯੂਨੀਅਨ ਆ ਤੋਂ ਪੰਜਾਬ ਦੇ ਵਿੱਚੋਂ ਦੁਬਾਰਾ ਫਿਰ ਆਪਾਂ ਪਹਿਲੇ ਨੰਬਰ ਤੇ ਲੈ ਕੇ ਜਾਵਾਂਗੇ। ਤਾਂ ਇਹ ਮੈਂ ਤੁਹਾਨੂੰ ਜਾਣਕਾਰੀ ਦੇਣੀ ਸੀ। ਆਜੋ ਸਾਹਿਬ।
ਬਹੁਤ ਬਹੁਤ।